ਸਾਨੂੰ ਪਤਾ ਲੱਗਿਆ ਜੀ ਵੀ ਦਿਆਲ ਸਿੰਘ ਨਾਂ ਦੇ ਇੱਕ ਬਜ਼ੁਰਗ ਨੇ ਰਣੀਆਂ ਪਿੰਡ ਦੇ, ਉਹ ਪੈਸੇ ਲੈ ਕੇ 1.5 ਲੱਖ ਰੁਪਇਆ ਤੇ ਬੱਧਨੀ ਕਲਾਂ ਕਿਸੇ ਨੂੰ ਦੇਣ ਜਾ ਰਹੇ ਸੀਗੇ। ਇੱਥੇ ਉਹਨਾਂ ਕੋਲੋਂ ਪੈਸਿਆਂ ਦੀ ਖੋਹ ਹੋ ਗਈ ਹੈ। ਉਹ ਇਸ ਸੰਬੰਧੀ ਅਸੀਂ ਮੌਕੇ ਤੇ ਖੜੇ ਹਾਂ, ਸਾਰੀ ਜਾਂਚ ਕਰ ਰਹੇ ਹਾਂ, ਪਲੱਸ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੇ ਹਾਂ, ਬਜ਼ੁਰਗ ਦੇ ਘਰ ਦੇ ਵੀ ਕੈਮਰੇ ਅਸੀਂ ਚੈੱਕ ਕਰ ਰਹੇ ਹਾਂ, ਠੀਕ ਹੈ, ਵੀ ਕਿੰਨੇ ਵਜੇ ਚੱਲੇ ਆ, ਕੀ ਗੱਲਬਾਤ ਹੋਈ ਹੈ, ਠੀਕ ਹੈ। ਸਾਰਾ ਜਾਂਚ ਕਰਕੇ ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਰਕਮ ਕਿੰਨੀ ਦੱਸੀ ਜਾ ਰਹੀ ਹੈ?
1.5 ਲੱਖ ਰੁਪਇਆ ਜੀ।
ਉਹ ਲੈ ਕਿੱਥੋਂ ਕਿੱਧਰ ਨੂੰ ਜਾ ਰਹੇ ਸੀਗੇ?
ਘਰੋਂ ਹੀ ਲੈ ਕੇ ਜਾ ਰਿਹਾ ਸੀਗਾ ਜੀ। ਕੁਛ ਕੁ ਗੱਲਾਂ ਸਾਨੂੰ ਡਾਊਟਫੁਲ ਵੀ ਲੱਗਦੀਆਂ, ਜਿਵੇਂ ਜਿਸ ਬੰਦੇ ਨੂੰ ਪੈਸੇ ਦੇਣ ਜਾਣਾ ਸੀ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਮੇਰੇ ਕੋਲੇ ਪੈਸੇ ਦੇਣ ਆ ਰਿਹਾ ਹੈ। ਤੇ ਇਹ ਸਾਰੀ ਅਸੀਂ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ, ਸਾਰੇ ਪਹਿਲੂਆਂ ਤੋਂ ਜਾਂਚ ਕਰਕੇ ਜੋ ਸੱਚਾਈ ਸਾਹਮਣੇ ਆਊਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਬਜ਼ੁਰਗ ਦੇ ਸੱਟ ਫੇਟ ਤਾਂ ਨਹੀਂ ਵੱਜੀ?
ਨਹੀਂ, ਕੋਈ ਸੱਟ ਫੇਟ ਨਹੀਂ ਜੀ।
ਮੁੱਢਲੀ ਤਫਤੀਸ਼ ਦੇ ਵਿੱਚ ਤੁਹਾਡੇ ਕੀ ਲੱਗ ਰਿਹਾ?
ਸਾਨੂੰ ਡਾਊਟਫੁਲ ਲੱਗਦਾ ਜੀ ਇਹ ਮਸਲਾ, ਠੀਕ ਹੈ। ਬਾਕੀ ਅਸੀਂ ਫੇਰ ਵੀ ਹੋਰ ਡੀਪਲੀ ਇਹਨੂੰ ਜਾ ਕੇ ਸਾਰਾ ਪ੍ਰੋਪਰ ਕਰ ਰਹੇ ਹਾਂ ਵੈਰੀਫਾਈ।
ਬਾਬਾ ਜੀ, ਇੱਥੋਂ ਮੈਂ ਘਰੋਂ 1.5 ਲੱਖ ਰੁਪਈਆ ਲੈ ਕੇ ਚੱਲਿਆ।
ਕਿੱਧਰ ਜਾ ਰਹੇ ਸੀਗੇ?
ਬੱਧਨੀ ਨੂੰ।
ਅੱਛਾ ਜੀ।
ਬੱਧਨੀ ਆਉਂ ਸੀਗਾ ਵੀ ਸਾਡਾ ਇੱਥੇ ਸਰਦਾਰ ਗਿਆ ਸੀਗਾ, ਮੈਂ ਆਖਿਆ ਵੀ ਇੱਥੇ ਵਾਰਦਾਤਾਂ ਹੁੰਦੀਆਂ ਬਾਹਲੀਆਂ, ਤੇ ਮੈਂ ਇਹ ਪੈਸੇ ਪੱਪੂ ਨੂੰ ਦੇਣੇ ਸੀਗੇ।
ਓਕੇ ਜੀ।
ਮੈਂ ਉੱਥੇ ਜਾਂਦੇ ਨਾ ਮੈਂ ਨਾਲ ਚਾਂਸ ਹੋ ਗਿਆ।
ਕਿੰਨੇ ਜਾਣੇ ਸੀਗੇ ਉਹ?
ਤਿੰਨ ਜਾਣੇ।
ਕਾਹਦੇ ਤੇ ਸੀਗੇ?
ਤਿੰਨ ਜਾਣੇ, ਦੋ ਮੋਟਰਸਾਈਕਲ ਆ ਉਹਨਾਂ ਕੋਲੇ।
ਓਕੇ।
ਤੇ ਮੇਰੀ ਆ ਸਕੂਟਰੀ ਫੜ ਲਈ ਉਹਨਾਂ ਨੇ।
ਓਕੇ।
ਫੜ ਕੇ ਸਕੂਟਰੀ ਆ ਬਾਬਾ ਅੱਧੇ ਕਿੱਲੇ ਦੀ ਵਾਰ ਤੇ ਲੈ ਗਏ। ਉਹ ਮੈਂ ਕਿਹਾ ਤੂੰ ਸਕੂਟਰੀ ਕਿੱਧਰ ਲਈ ਜਾਂਦੇ ਮੇਰੀ?
ਠੀਕ ਹੈ।
ਉਹ ਦੂਏ ਨੇ ਮੇਰੀ ਬਾਂਹ ਫੜ ਲਈ।
ਅੱਛਾ ਜੀ।
ਸਕੂਟਰੀ ਤੋਂ ਅੱਗੇ ਮੈਨੂੰ ਲੈ ਗਏ।
ਅੱਛਾ ਜੀ।
ਮੈਨੂੰ ਕਹਿੰਦੇ ਕੱਢ, ਉਹਨਾਂ ਨੇ ਇੱਥੇ ਹੱਥ ਹੀ ਰੱਖ ਲਿਆ ਮੇਰੇ ਜਿੱਥੇ ਪੈਸੇ ਸੀਗੇ ਤੇ ਪੈਸੇ ਖਿੱਚ ਲਏ। ਮੈਂ ਕਿਹਾ ਗੱਲ ਸੁਣੋ ਵੀ ਤੁਸੀਂ 10,000 ਰੁਪਇਆ ਮੈਥੋਂ ਲੈ ਲਓ, ਵੀ ਪੈਸੇ ਕਿਸੇ ਦੇ ਆ, ਮੈਂ ਤਾਂ ਦੇਣ ਚੱਲਿਆ। ਉਹ ਦੂਏ ਨੇ ਰੁਮਾਲ ਜਿਹਾ ਕੱਢਿਆ, ਮੇਰੇ ਮੂੰਹ ਤੇ ਮਾਰਿਆ। ਮੈਂ ਉੱਥੇ ਬਹਿ ਹੀ ਗਿਆ।
ਓਕੇ।
ਮੇਰਾ ਦਿਮਾਗ ਹੀ ਘੁੰਮ ਗਿਆ।
ਫਿਰ ਕਿੱਧਰੋਂ ਨਿਕਲ ਗਏ ਉੱਥੋਂ?
ਉੱਥੋਂ ਫਿਰ ਪਰੇ ਪੰਪ ਪੰਨੀ ਨੂੰ ਡਰੈਨ ਪੈ ਗਏ ਉਹ।
ਓਕੇ।
ਮੈਂ ਉੱਥੇ ਬੈਠਾ ਰਿਹਾ। ਉੱਥੋਂ ਜਦੋਂ ਮੈਂ ਸੈੱਟ ਜਿਹਾ ਹੋਇਆ ਤੇ ਮੈਂ ਉਰੇ ਆ ਕੇ ਡਰੈਨ ਤੇ ਬਹਿ ਗਿਆ। ਫੇਰ ਮੇਰਾ ਭਤੀਜਾ ਉੱਥੇ ਆਇਆ, ਕਹਿੰਦਾ ਬਾਪੂ ਤੂੰ ਇੱਥੇ ਬੈਠਾ? ਮੈਂ ਤਾਂ ਬੋਲਿਆ ਨਹੀਂ ਗਿਆ।
ਕੀ ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂ, ਤਾਂ ਮੰਗ ਕਰਦੇ ਆ ਵੀ ਇਨਸਾਫ ਹੋਣਾ ਚਾਹੀਦਾ।
ਬਾਪੂ ਜੀ, ਉਹ ਦੇਖਣ ਨੂੰ ਕਿਹੋ ਜਿਹੇ ਲੱਗਦੇ ਸੀਗੇ ਮੁੰਡੇ?
ਮੁੰਡੇ ਬਾਹਲੇ ਗੋਰੇ ਦੇ ਪੱਕੇ ਜਿਹੇ ਰੰਗ ਸੀਗੇ ਉਹਨਾਂ ਦੇ। ਮੁੰਡੇ ਹੋਣਗੇ 28 28 30 ਸਾਲ ਦੇ ਉਹ।
ਓਕੇ। ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ ਜੀ, ਸ਼ੱਕ ਸਾਨੂੰ ਕਿਸੇ ਤੇ ਨਹੀਂ ਕੋਈ, ਸਾਡੇ ਕੋਈ ਆਵੇ ਨਾ ਜਾਵੇ ਨਾ ਇੱਥੇ, ਐਵੇਂ ਕਿਸੇ ਨੂੰ ਕਿਸੇ ਦਾ ਨਾਂ ਲੈਣ ਦਾ ਫਾਇਦਾ ਨਹੀਂ ਕੋਈ।
ਆਹ ਹੁਣ ਮੁੰਡੇ ਫੋਟੋ ਲਿਆਏ ਸੀਗੇ, ਮੈਂ ਆਖਿਆ ਵੀ ਇਹਨਾਂ ਦਾ ਚਿੱਟੀਆਂ ਪੱਗਾਂ, ਮੈਂ ਕਿਹਨੂੰ ਕਹਿ ਵੀ ਆਹ ਮੁੰਡੇ ਆ ਉਹ। ਮੈਂ ਨਹੀਂ ਕੋਈ ਗੱਲ ਕੀਤੀ। ਉਹ ਕਹਿੰਦੇ ਬੇਫਿਕਰ ਹੋ, ਕੋਈ ਗੱਲ ਨਹੀਂ, ਇਹ ਅਸੀਂ ਫੜਾਂਗੇ, ਤੁਹਾਨੂੰ ਸੱਦਾਂਗੇ।
ਤੁਸੀਂ ਕੰਪਲੇਂਟ ਕਰਤੀ ਪੁਲਿਸ ਨੂੰ ਫਿਰ ਇਹਦੀ?
ਹਾਂਜੀ ਹਾਂ।
ਮੌਕੇ ਤੇ ਆਈ ਸੀ ਪੁਲਿਸ?
ਮੌਕੇ ਤੇ ਤਿੰਨ ਗੱਡੀਆਂ ਆਈਆਂ ਸੀ ਜੀ। ਹੁਣ ਵੀ ਇੱਥੇ 2 ਘੰਟੇ ਲਾ ਕੇ ਗਏ ਆ।
ਠੀਕ ਹੈ।
20 ਕੁ ਦਿਨ ਪਹਿਲਾਂ ਜੀ, 10 ਕੁ ਦਿਨ ਦੀ ਗੱਲ ਆ, 10-15 ਦਿਨ ਦੀ, ਮੇਰੇ ਕੋਲ 2 ਲੱਖ ਰੁਪਏ ਲੈ ਕੇ ਬਜ਼ੁਰਗ, ਇਹ ਕਹਿੰਦੇ ਮੈਂ 5 ਲੱਖ ਦੀ ਜਗ੍ਹਾ ਲੈਣੀ ਆ ਤੇ ਮੈਨੂੰ 2 ਲੱਖ ਰੁਪਏ ਤੁਹਾਡਾ ਦਾ 2 ਦਿਨਾਂ 5 ਦਿਨਾਂ ਦੇ ਦਾਂਗੇ। ਤੇ 2 ਲੱਖ ਲੈ ਗਏ, ਕਹਿੰਦੇ ਸੌਦਾ ਕਰਨਾ। ਮੈਂ ਕੋਈ ਗੱਲ ਨਹੀਂ, ਲੈ ਜਾਓ, ਆਪਣੇ ਰਿਸ਼ਤੇਦਾਰ ਆ। ਤੇ ਪਰਸੋਂ ਚੌਥੇ ਦੀ ਗੱਲ ਆ, ਉਹਦੇ ਮੈਨੂੰ 50,000 ਰੁਪਏ ਦੇ ਗਏ। ਅੱਜ ਜਿਹੜੀ ਲੁੱਟ ਖੋਹ ਹੋਈ ਆ ਡਰੇਨ ਤੇ, ਮੈਨੂੰ ਪਤਾ ਲੱਗਿਆ ਮੁਲਾਜ਼ਮ ਵੀ ਮੇਰੇ ਕੋਲੇ ਗਏ ਆ ਵੀ ਉਹਨਾਂ ਤੋਂ ਪੈਸੇ ਖੋਏ ਗਏ। ਜਦੋਂ ਮੁਲਾਜ਼ਮ ਗਏ, ਉਹਨਾਂ ਨੇ ਮੇਰੇ ਕੋਲ ਬਿਆਨ ਲਏ ਵੀ ਤੁਹਾਨੂੰ ਫੋਨ ਤਾਂ ਨਹੀਂ ਆਇਆ ਕੱਲ ਜਾਂ ਪਰਸੋਂ ਜਾਂ ਅੱਜ ਵੀ ਪੈਸੇ ਦੇਣ ਆ ਰਿਹਾ? ਮੈਂ ਕਿਹਾ ਨਹੀਂ ਜੀ, ਮੇਰੇ ਕੋਲੇ ਕੋਈ ਫੋਨ ਨਹੀਂ ਆਇਆ ਗਾ। ਫਿਰ ਮੈਂ ਤੁਰੰਤ ਹੀ ਉਹਨਾਂ ਕੋਲ ਮੁਲਾਜ਼ਮ ਨੂੰ ਉੱਠ ਕੇ ਫੋਨ ਲਾਇਆ, ਮੁਲਾਜ਼ਮ ਦੇ ਸਾਹਮਣੇ ਬਜ਼ੁਰਗਾਂ ਨੂੰ, ਉਹ ਬੂਟੇ ਨੇ ਚੱਕਿਆ ਫੋਨ। ਫਿਰ ਉਦੋਂ ਬਾਅਦ ਮੈਂ ਮੋਟਰਸਾਈਕਲ ਚੱਕ ਕੇ ਐਟ ਏ ਟਾਈਮ ਡਰੇਨ ਤੇ ਆਇਆ। ਉੱਥੇ ਮੁਲਾਜ਼ਮ ਇੱਕ ਦੋ ਸੀਗੇ ਤੇ ਬਜ਼ੁਰਗ ਸੀਗੇ। ਇਹਨੂੰ ਮੈਂ ਪੁੱਛਿਆ ਵੀ ਆਹ ਗੱਲ ਹੋ ਗਈ।
ਤੁਹਾਨੂੰ ਸ਼ੱਕ ਕਿਸੇ ਤੇ?
ਨਹੀਂ ਜੀ, ਮੈਨੂੰ ਸ਼ੱਕ ਕੋਈ ਨਹੀਂ। ਪਹਿਲਾਂ ਮੈਨੂੰ ਜਿਹੜਾ ਪਤਾ ਲੱਗਿਆ, ਮੇਰੇ ਰਿਸ਼ਤੇਦਾਰ ਨੇ ਫੋਨ ਕੀਤਾ, ਉਹ ਬੱਧਨੀ ਤੋਂ ਜਾ ਰਿਹਾ ਸੀਗਾ, ਵੀ ਬਜ਼ੁਰਗ ਨਾਲ ਆਹ ਗੱਲ ਹੋ ਗਈ।
ਵੀ ਤੁਹਾਨੂੰ ਦੇਣ ਜਾ ਰਹੇ ਸੀ ਪੈਸੇ?
ਹਾਂਜੀ, ਮੈਨੂੰ 1.5 ਲੱਖ ਰੁਪਏ ਦੇਣ ਲੱਗੇ ਜਾ ਰਿਹਾ ਸੀ। ਮੈਨੂੰ ਕੋਈ ਫੋਨ ਨਹੀਂ ਕੀਤਾ ਪਹਿਲਾਂ ਵੀ, ਮੈਨੂੰ ਕੋਈ ਫੋਨ ਨਹੀਂ ਕੀਤਾ ਵੀ ਪਹਿਲਾਂ ਮੈਨੂੰ ਪੈਸੇ ਦੇਣ ਆ ਰਿਹਾ ਜਾਂ ਨਹੀਂ ਦੇਣ ਆ ਰਿਹਾ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ?
ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਜੀ। 1.5 ਲੱਖ ਰੁਪਇਆ ਰਕਮ ਆ ਜੀ, ਕੋਈ ਥੋੜੀ ਘਣੀ ਰਕਮ ਨਹੀਂ। 5-10 ਹਜ਼ਾਰ ਰੁਪਏ ਦਾ ਹੋਵੇ ਤਾਂ ਗੱਲ ਵੱਖਰੀ ਆ, 1.5 ਲੱਖ ਦੀ ਗੱਲ ਆ ਜੀ। 1.5 ਲੱਖ ਰੁਪਇਆ ਬਹੁਤ ਔਖਾ ਬਣਦਾ।